ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਜੋ ਮਾਗਹਿ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੋਹੂ ਤੇ ਛੁਟਹਿ ਛੂਟਹਿ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀਆਂ ਦੀ ਅਪਰ ਅਪਾਰ ਕਿਰਪਾ, ਰਹਿਮਤ, ਦਇਆ ਦਾ ਸਦਕਾ ਸਤਿਗੁਰੂ ਜੀਆਂ ਨੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ। ਅੰਮ੍ਰਿਤ ਵੇਲੇ ਨੂੰ ਜਾਣਦਿਆਂ ਹੋਇਆਂ ਨਿਤਨੇਮ ਗੁਰਬਾਣੀਆਂ ਦੇ ਜਾਪ ਹੋਏ, ਸ਼ਬਦ ਕੀਰਤਨ ਆਪ ਸਰਬੱਤ ਸੰਗਤਾਂ ਨੇ ਸਰਵਣ ਕੀਤੇ। ਸੋ ਹੁਣ ਜੋ ਸਮਾਂ ਹੋਇਆ ਹੈ, ਉਹ ਨਿਤ ਦੀ ਮਰਿਆਦਾ ਦੇ ਅਨੁਸਾਰ ਗੁਰਬਾਣੀ ਕਥਾ ਵਿਚਾਰਾਂ ਦਾ। ਸਤਿਗੁਰੂ ਜੀਆਂ ਨੇ ਅੱਜ ਜੋ ਪਾਵਨ ਪਵਿੱਤਰ ਮੁਖਵਾਕ ਦੀ ਦਾਤ ਬਖਸ਼ੀ, ਜੋ ਪਾਵਨ ਪਵਿੱਤਰ ਹੁਕਮ ਸਤਿਗੁਰੂ ਜੀਆਂ ਨੇ ਅੱਜ ਅੰਮ੍ਰਿਤ ਵੇਲੇ ਬਖਸ਼ਿਆ ਹੈ, ਆਓ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ, ਜਾਚਣ ਦਾ ਯਤਨ ਕਰੀਏ ਕਿ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਸਤਿਗੁਰੂ ਜੀ ਆਪਾਂ ਸਾਰੀਆਂ ਸੰਗਤਾਂ ਨੂੰ, ਸਰਬੱਤ ਸੰਗਤਾਂ ਨੂੰ ਕੀ ਹੁਕਮ ਕਰਦੇ ਨੇ। ਕੁਛ ਕਹਿਣ ਸੁਣਨ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦਾ ਧਿਆਨ ਧਰੀਏ, ਰਸਨਾ ਨੂੰ ਕਰੀਏ ਪਵਿੱਤਰ, ਸੁਰਤੀਆਂ ਬਿਰਤੀਆਂ ਨੂੰ ਕਰੀਏ ਇਕਾਗਰ, ਬੜੇ ਪਿਆਰ ਸਹਿਤ ਜਪਣਾ ਕਰੀਏ ਜੀ। ਸਤਨਾਮ ਸ਼੍ਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਇਹ ਪਾਵਨ ਪਵਿੱਤਰ ਮੁਖਵਾਕ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਰਾਗ ਟੋਡੀ ਹੈ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ ਸੱਤ ਸੌ ਤੇਰਾਂ ਤੋਂ ਲੈ ਕਰਕੇ ਸੱਤ ਸੌ ਚੌਦਾਂ ਉੱਪਰ ਸੁਭਾਇਮਾਨ ਹੈ ਜੀ। ਇਸ ਪਾਵਨ ਪਵਿੱਤਰ ਮੁਖਵਾਕ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਕਿ ਬਚਨ ਕਰਦੇ ਨੇ ਕਿ ਹੇ ਮਨੁੱਖ, ਤੂੰ ਆਪਣੀ ਰਸਨਾ ਦੇ ਨਾਲ, ਆਪਣੀ ਜੀਭਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰ। ਰਸਨਾ ਗੁਣ ਗੋਪਾਲ ਨਿਧ ਗਾਇਣ। ਤੇ ਹਮੇਸ਼ਾ ਹੀ ਤੂੰ ਆਪਣੀ ਰਸਨਾ ਦੇ ਨਾਲ ਜਿਹੜੀ ਤੈਨੂੰ ਉਸ ਪਰਮਾਤਮਾ ਨੇ ਜੀਭਾ ਦਿੱਤੀ ਹੈ, ਉਸ ਜੀਭਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਕਰ, ਨਾ ਕਿ ਕਿਸੇ ਦੀ ਈਰਖਾ, ਨਿੰਦਿਆ, ਚੁਗਲੀ ਕਰਨਾ ਕਰ। ਉਹ ਸਤਿਗੁਰੂ ਜੀਆਂ ਨੇ ਉਹ ਜੀਭਾ ਦਿੱਤੀ ਹੈ ਪਰਮਾਤਮਾ ਦੀ ਉਸਤਤੀ ਕਰਨ ਵਾਸਤੇ, ਪਰਮਾਤਮਾ ਦਾ ਨਾਮ ਜਪਣ ਵਾਸਤੇ, ਪਰਮਾਤਮਾ ਨੂੰ ਸਲਾਹੁਣ ਵਾਸਤੇ, ਨਾ ਕਿ ਕਿਸੇ ਦੀ ਈਰਖਾ, ਨਿੰਦਿਆ, ਚੁਗਲੀ ਕਰਨ ਵਾਸਤੇ। ਸੋ ਇਸ ਕਰਕੇ ਜਿਹੜਾ ਤੇਰਾ ਕੰਮ ਹੈ, ਜਿਹੜਾ ਤੇਰਾ ਮੇਨ ਮਕਸਦ ਹੈ, ਉਸ ਦੇ ਅਨੁਸਾਰ ਤੂੰ ਜਿਹੜਾ ਆਪਣੀ ਜੀਭਾ ਦੇ ਨਾਲ, ਆਪਣੀ ਰਸਨਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਆਰਾਧਨਾ ਕਰਨਾ ਕਰ, ਉਸ ਵਾਹਿਗੁਰੂ ਪਰਮਾਤਮਾ ਦੇ ਸਿਫਤ ਸਲਾਹ ਕਰਨਾ ਕਰ। ਸਾਧ ਸੰਗਤ ਜੀ, ਇੱਥੇ ਗੋਪਾਲ ਦਾ ਅਰਥ ਭਾਵ ਕਿ ਗੋ, ਗੋ ਤੋਂ ਭਾਵ ਕਿ ਪ੍ਰਿਥਵੀ ਤੇ ਪਾਲ ਦਾ ਅਰਥ ਕਿ ਪਾਲਣ ਵਾਲਾ। ਗੋਪਾਲ ਭਾਵ ਕਿ ਉਹ ਪ੍ਰਿਥਵੀ ਦੀ ਪਾਲਣਾ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਜਿਹਨੇ ਸਾਰੀ ਪ੍ਰਿਥਵੀ ਦੀ ਪਾਲਣਾ ਕੀਤੀ ਹੈ, ਜਿਹੜਾ ਸਾਰੀ ਪ੍ਰਿਥਵੀ ਦੀ ਪਾਲਣਾ ਕਰ ਰਿਹਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਤੂੰ ਨਾਮ ਜਪਣਾ ਕਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਤੂੰ ਸਿਫਤ ਸਲਾਹ ਕਰਨੀ ਕਰ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਕਰ।
ਤੇ ਜੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇਗਾ, ਜੇ ਉਸ ਪਰਮਾਤਮਾ ਨੂੰ ਚੇਤੇ ਕਰੇਗਾ, ਤਾਂ ਫਿਰ ਤੈਨੂੰ ਕੀ ਫਲ ਹੋ ਮਿਲੇਗਾ? ਸਤਿਗੁਰੂ ਜੀ ਅੱਗੇ ਬਚਨ ਕਰਦੇ, ਸਾਤ ਸਹਿਜ ਰਹਸ ਮਨ ਉਪਜਿਓ। ਸਤਿਗੁਰੂ ਜੀ ਕਹਿੰਦੇ ਨੇ ਕਿ ਜੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰੇਗਾ ਨਾ, ਜੇਕਰ ਉਸ ਪਰਮਾਤਮਾ ਦੇ ਗੁਣ ਗਾਵੇਂਗਾ, ਇੱਕ ਤਾਂ ਤੇਰੇ ਚਿੱਤ ਦੇ ਵਿੱਚ ਸ਼ਾਂਤੀ ਆ ਜਾਵੇਗੀ। ਜਿਹੜਾ ਤੇਰਾ ਚਿੱਤ ਇੱਧਰ ਉੱਧਰ ਭੱਜਿਆ ਫਿਰਦਾ ਹੈ, ਵਿਸ਼ਿਆਂ ਵਿਕਾਰਾਂ ਦੀ ਅੱਗ ਦੇ ਵਿੱਚ ਤਪ ਰਿਹਾ ਹੈ, ਜਿਹੜੇ ਤੇਰੇ ਚਿੱਤ ਨੂੰ ਵਿਸ਼ਿਆਂ ਵਿਕਾਰਾਂ ਨੇ ਗਰਸਿਆ ਹੋਇਆ ਹੈ, ਇਹ ਸਾਰੇ ਵਿਸ਼ੇ ਵਿਕਾਰ ਤੈਨੂੰ ਛੱਡ ਦੇਣਗੇ ਜੇਕਰ ਤੂੰ ਉਸ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ। ਤੇ ਤੇਰੇ ਚਿੱਤ ਦੇ ਵਿੱਚ, ਤੇਰੇ ਮਨ ਦੇ ਵਿੱਚ ਜਿਹੜੀ ਹੈ ਉਹ ਸ਼ਾਂਤੀ ਆ ਆ ਜਾਵੇਗੀ। ਤੇ ਦੂਜਾ ਜਿਹੜਾ ਹੈ, ਜੇ ਗੁਰਬਾਣੀ ਪੜ੍ਹੇਗਾ, ਜੇ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ, ਦੂਜਾ ਜਿਹੜਾ ਤੇਰੇ 'ਚ ਗੁਣ ਆਵੇਗਾ ਸਹਿਜ ਦਾ, ਭਾਵ ਕਿ ਤੇਰੇ ਵਿੱਚ ਜਿਹੜਾ ਹੈ ਉਹ ਸਹਿਜ ਆ ਜਾਵੇਗਾ। ਰਹਸ ਮਨ ਉਪਜਿਓ, ਤੇ ਰਹਸ ਕਹਿੰਦੇ ਨੇ ਕਿ ਜਿਹੜਾ ਤੇਰਾ ਮਨ ਹੈ ਉਹ ਪਰਮਾਤਮਾ ਦੇ ਨਾਲ ਜੁੜ ਜਾਵੇਗਾ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜ ਜਾਵੇਗਾ। ਜੇ ਤੂੰ ਉਸ ਪਰਮਾਤਮਾ ਨੂੰ ਚੇਤੇ ਕਰੇਗਾ, ਇੱਕ ਤੇ ਤੈਨੂੰ ਜਿਹੜੀ ਸ਼ਾਂਤੀ ਮਿਲੇਗੀ, ਇੱਕ ਤੇਰੇ ਸਾਰੇ ਕਾਰਜ ਜਿਹੜੇ ਹਨ ਉਹ ਰਾਸ ਹੋ ਜਾਣਗੇ, ਤੇ ਇੱਕ ਤੇਰੇ ਅੰਦਰ ਜਿਹੜਾ ਹੈ ਉਹ ਸਹਿਜ ਆ ਜਾਵੇਗਾ। ਇਹ ਸਾਰੇ ਗੁਣ ਜਿਹੜੇ ਤੇਰੇ ਦੇ ਵਿੱਚ ਆ ਜਾਣਗੇ। ਸਗਲੇ ਦੂਖ ਪਲਾਇਣ, ਤੇ ਜੇ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਿਤਾ ਪ੍ਰਤੀ ਜਪੇਗਾ ਤੇ ਸਭ ਤੋਂ ਵੱਡਾ ਜਿਹੜਾ ਸੁੱਖ ਹੈ ਉਹ ਕਿਹੜਾ ਮਿਲਣਾ ਹੈ? ਸਗਲੇ ਦੂਖ ਪਲਾਇਣ, ਸਾਰੇ ਦੁੱਖ ਜਿਹੜੇ ਹਨ ਉਹ ਤੇਰੇ ਨਾਸ਼ ਹੋ ਜਾਣਗੇ। ਸਭ ਤੋਂ ਵੱਡਾ ਦੁੱਖ ਸਾਧ ਸੰਗਤ ਜੀ ਗੁਰਬਾਣੀ ਦੇ ਅਨੁਸਾਰ ਜੰਮਣ ਮਰਨ ਦਾ ਹੈ। ਸਭ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਜੰਮਣ ਮਰਨ ਦਾ ਦੱਸਿਆ ਗਿਆ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜੇਕਰ ਉਸ ਪਰਮਾਤਮਾ ਦਾ ਨਾਮ ਜਪੇਗਾ ਤੇ ਫਿਰ ਤੂੰ ਮੁਕਤੀ ਨੂੰ ਪ੍ਰਾਪਤ ਹੋ ਜਾਵੇਂਗਾ। ਜਿਹੜਾ ਤੇਰਾ ਜੰਮਣ ਮਰਨ ਦਾ ਦੁੱਖ ਹੈ ਨਾ, ਇਹ ਵੀ ਕੱਟਿਆ ਜਾਵੇਗਾ।
ਜੰਮਣ ਮਰਨ ਤੋਂ ਤੂੰ ਮੁਕਤ ਹੋ ਜਾਵੇਂਗਾ। ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਤੈਨੂੰ ਢੋਈ ਮਿਲ ਜਾਵੇਗੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਤੈਨੂੰ ਸ਼ਰਨ ਮਿਲ ਜਾਵੇਗੀ। ਤੇ ਜਿਹੜਾ ਤੇਰਾ ਆਵਾਗਾਉਣ ਦਾ ਜਿਹੜਾ ਤੇਰਾ ਗੇੜ ਹੈ, ਚੁਰਾਸੀ ਲੱਖ ਜੂਨਾਂ ਦੇ ਵਿੱਚ ਤੂੰ ਜਿਹੜਾ ਭਟਕਦਾ ਫਿਰਦਾ ਹੈ, ਇਹ ਤੇਰਾ ਗੇੜ ਕੱਟਿਆ ਜਾਵੇਗਾ। ਫਿਰ ਤੈਨੂੰ ਜਿਹੜਾ ਹੈ ਉਹ ਬਾਰ-ਬਾਰ ਜਨਮ ਲੈਣ ਦੀ, ਮਰਨ ਦੀ ਲੋੜ ਨਹੀਂ ਪੈਣੀ। ਜਨਮ ਮਰਨ ਦਾ ਜਿਹੜਾ ਤੇਰਾ ਦੁੱਖ ਹੈ ਉਹ ਕੱਟਿਆ ਜਾਵੇਗਾ, ਜੇਕਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸੱਚੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰੇਗਾ, ਜੇਕਰ ਉਸ ਪਰਮਾਤਮਾ ਦੀ ਆਰਾਧਨਾ ਕਰੇਗਾ, ਜੇਕਰ ਉਸ ਪਰਮਾਤਮਾ ਦਾ ਨਾਮ ਜਪੇਗਾ। ਰਹਾਉ। ਤੇ ਰਹਾਉ ਦਾ ਵਿਸ਼ਰਾਮ ਦੇ ਕਰਕੇ ਸ਼ਾਂਤੀ ਦੇ ਪੁੰਜ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਗੇ ਬਚਨ ਕਰਦੇ, ਜੋ ਮਾਗਹਿ ਸੋਈ ਸੋਈ ਪਾਵਹਿ। ਤੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਫਿਰ ਜੋ ਵੀ ਮੰਗਾਂਗੇ, ਭਾਵੇਂ ਉਹ ਦੁਨਿਆਵੀ ਵਸਤੂ ਹੈ, ਭਾਵੇਂ ਉਹ ਅਧਿਆਤਮਿਕ ਵਸਤੂ ਹੈ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਧਰਮ, ਅਰਥ, ਕਾਮ, ਮੋਖ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਵਸਤੂ ਹੈ, ਜੇਕਰ ਉਹ ਪਰਮਾਤਮਾ ਤੋਂ ਮੰਗਾਂਗੇ ਤਾਂ ਉਹ ਪਰਮਾਤਮਾ ਜ਼ਰੂਰ ਦੇਵੇਗਾ। ਜੋ ਮੰਗਹਿ ਸੋਈ ਸੋਈ ਪਾਵਹਿ। ਜੋ ਵੀ ਉਸ ਪਰਮਾਤਮਾ ਤੋਂ ਮੰਗਾਂਗੇ ਉਹ ਪਰਮਾਤਮਾ ਜਿਹੜਾ ਹੈ ਉਹ ਵਸਤੂ ਦਊਗਾ। ਆਪਣੀ ਝੋਲੀ ਦੇ ਵਿੱਚ ਪਰਮਾਤਮਾ ਉਹ ਵਸਤੂ ਨੂੰ ਰੱਖ ਦੇਵੇਗਾ, ਪਰ ਰੱਖੇਗਾ ਕਿਵੇਂ? ਹਰ ਕੇ ਚਰਨ ਰਸਾਇਣ। ਜੇਕਰ ਤੂੰ ਆਪਣੀ ਰਸਨਾ ਦੇ ਨਾਲ ਉਸ ਵਾਹਿਗੁਰੂ ਦੇ ਨਾਮ ਨੂੰ ਗਾਵੇਂਗਾ, ਜੇਕਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਜ਼ੋਈਆਂ ਕਰੇਂਗਾ, ਜੇਕਰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨੂੰ ਪਰਸੇਂਗਾ, ਜੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਡੰਡੌਤ ਬੰਦਨਾ ਕਰੇਂਗਾ, ਉਸ ਦੇ ਚਰਨਾਂ ਦੇ ਵਿੱਚ ਆਪਣਾ ਮਸਤਕ ਰੱਖੇਂਗਾ, ਤੇ ਫਿਰ ਜਿਹੜਾ ਉਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਸੱਚਾ ਪਰਮਾਤਮਾ ਹੈ, ਉਹ ਤੇਰੀ ਹਰ ਮਨੋਕਾਮਨਾਵਾਂ, ਮਨੋਭਾਵਨਾਵਾਂ ਨੂੰ ਪੂਰਾ ਕਰੇਗਾ। ਜਨਮ ਮਰਨ ਦੂਹੂ ਤੇ ਛੂਟਹਿ। ਤੇ ਜੇਕਰ ਤੂੰ ਉਸ ਪਰਮਾਤਮਾ ਦਾ ਨਾਮ ਜਪੇਂਗਾ ਤੇ ਫਿਰ ਤੇਰਾ ਜਿਹੜਾ ਜਨਮ ਮਰਨ ਦਾ ਜਿਹੜਾ ਤੇਰਾ ਗੇਟ ਹੈ ਉਹ ਵੀ ਕੱਟਿਆ ਜਾਵੇਗਾ। ਜਨਮ ਮਰਨ ਦੂਹੂ ਦੋਹੂ ਤੇ ਛੂਟਹਿ। ਜਨਮ ਮਰਨ ਤੋਂ ਵੀ ਜਿਹੜਾ ਤੇਰਾ ਤੈਨੂੰ ਮੁਕਤੀ ਪ੍ਰਾਪਤ ਹੋਵੇ ਹੋ ਜਾਵੇਗੀ। ਜਨਮ ਮਰਨ ਦਾ ਜਿਹੜਾ ਤੇਰਾ ਗੇਟ ਹੈ ਉਹ ਵੀ ਕੱਟਿਆ ਜਾਵੇਗਾ। ਸਾਧ ਸੰਗਤ ਜੀ, ਆਪਾਂ ਪਿਛਲੇ ਦੀਵਾਨਾਂ ਦੇ ਵਿੱਚ ਵਿਚਾਰ ਕੀਤੀ ਹੈ ਕਿ ਜਨਮ ਮਰਨ ਦਾ ਦੁੱਖ ਕਿਤਨਾ ਵੱਡਾ ਹੈ।
ਇੱਕ ਪੱਥਰ ਦੇ ਉੱਤੇ ਜੇਕਰ ਇੱਕ ਬਿੱਛੂ ਡੰਗ ਮਾਰ ਦੇਵੇ ਤੇ ਉਹ ਪੱਥਰ ਦੇ ਵਿੱਚ ਜ਼ਹਿਰ ਫੈਲ ਜਾਂਦਾ ਹੈ। ਉਹ ਪੱਥਰ ਨੂੰ ਜਿਹੜਾ ਹੈ ਉਹ ਜ਼ਹਿਰ ਲੱਗ ਜਾਂਦਾ ਹੈ, ਉਹ ਪੱਥਰ ਦੇ ਵਿੱਚ ਵੀ ਜ਼ਹਿਰ ਫੈਲ ਜਾਂਦਾ ਹੈ। ਤੇ ਜਦੋਂ ਇੱਕ ਬੱਚੇ ਦਾ ਜਨਮ ਹੁੰਦਾ ਹੈ ਤੇ ਉਸ ਨੂੰ ਇਤਨੀ ਦਰਦ ਹੁੰਦੀ ਹੈ ਕਿ ਜਦੋਂ ਇਕੱਠੇ ਸੱਤਰ ਹਜ਼ਾਰ ਬਿੱਛੂ ਇੱਕ ਪੱਥਰ ਨੂੰ ਡੰਗ ਮਾਰਨ ਤੇ ਕਿਤਨਾ ਜ਼ਿਆਦਾ ਜ਼ਹਿਰ ਜਿਹੜਾ ਹੈ ਉਹ ਪੱਥਰ ਦੇ ਵਿੱਚ ਫੈਲਦਾ ਹੋਵੇਗਾ। ਤੇ ਸੱਤਰ ਹਜ਼ਾਰ ਬਿੱਛੂਆਂ ਦੇ ਡੰਗ ਜਿੰਨੀ ਜਿਹੜੀ ਪੀੜ ਹੈ ਉਸ ਬੱਚੇ ਨੂੰ ਹੁੰਦੀ ਹੈ ਜਿਸ ਦਾ ਜਨਮ ਹੁੰਦਾ ਹੈ। ਇਸ ਕਰਕੇ ਇਸ ਦੁਨੀਆ ਦੀ ਸਭ ਤੋਂ ਜ਼ਿਆਦਾ ਪੀੜਾ ਜਿਹੜੀ ਹੈ ਉਹ ਜਨਮ ਦੇ ਸਮੇਂ ਹੁੰਦੀ ਹੈ। ਮਨੁੱਖ ਨੂੰ ਹੋਰ ਵੀ ਬਹੁਤ ਦੁੱਖ ਲੱਗਦੇ ਨੇ, ਹੋਰ ਬਹੁਤ ਪੀੜਾਂ ਹੁੰਦੀਆਂ ਨੇ, ਪਰ ਸਭ ਤੋਂ ਜਿਹਦੀ ਵੱਡੀ ਪੀੜ ਹੈ ਉਹ ਬਚਪਨ ਦੇ ਵਿੱਚ ਜਦੋਂ ਉਸ ਦਾ ਜਨਮ ਹੁੰਦਾ ਹੈ, ਬੱਚੇ ਦਾ ਜਨਮ ਹੁੰਦਾ ਹੈ, ਸਭ ਤੋਂ ਜ਼ਿਆਦਾ ਪੀੜ ਉਸ ਸਮੇਂ ਹੁੰਦੀ ਹੈ। ਤੇ ਦੂਜੀ ਜਿਹੜੀ ਪੀੜ ਹੈ ਉਹ ਮਰਨ ਸਮੇਂ। ਵਿਦਵਾ ਵਿਗਿਆਨਕਾਂ ਦੇ ਅਨੁਸਾਰ ਮਨੁੱਖ ਦੇ ਸਰੀਰ ਦੇ ਵਿੱਚ ਦੋ ਸੌ ਛੇ ਹੱਡੀਆਂ ਹਨ ਤੇ ਦੋ ਸੌ ਛੇ ਦੀਆਂ ਦੋ ਸੌ ਛੇ ਹੱਡੀਆਂ ਇਕੱਠੀਆਂ ਟੁੱਟ ਜਾਣ ਤੇ ਇਤਨੀ ਪੀੜ ਜਿਹੜੀ ਹੈ ਉਹ ਮਰਨ ਦੇ ਸਮੇਂ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜੇਕਰ ਤੂੰ ਉਸ ਪਰਮਾਤਮਾ ਦਾ ਨਾਮ ਜਪੇਂਗਾ ਫਿਰ ਤੂੰ ਜਨਮ ਮਰਨ ਦਾ ਜਿਹੜਾ ਤੇਰਾ ਗੇੜ ਹੈ ਇਹ ਵੀ ਕੱਟਿਆ ਜਾਵੇਗਾ, ਮੁਕਤੀ ਨੂੰ ਪ੍ਰਾਪਤ ਹੋ ਜਾਵੇਂਗਾ। ਭਵਜਲ ਜਗਤ ਤਰਾਇਣ, ਤੇ ਇਹ ਜਿਹੜਾ ਭਵਜਲ ਸੰਸਾਰ ਹੈ, ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਸ ਦੇ ਵਿੱਚੋਂ ਜਿਹੜਾ ਤੇਰਾ ਹੈ ਉਹ ਪਾਰ ਉਤਾਰਾ ਹੋ ਜਾਵੇਗਾ। ਫਿਰ ਇਹ ਜਿਹੜਾ ਭਵਸਾਗਰ ਸੰਸਾਰ ਹੈ ਇਸ ਦੇ ਵਿੱਚੋਂ ਤੇਰਾ ਪਾਰ ਉਤਾਰਾ ਹੋ ਜਾਵੇਗਾ, ਤੂੰ ਮੁਕਤੀ ਨੂੰ ਪ੍ਰਾਪਤ ਹੋ ਜਾਵੇਂਗਾ ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੇਗਾ, ਜੇਕਰ ਉਸ ਪਰਮਾਤਮਾ ਨੂੰ, ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਲਾਹੇਗਾ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ। ਖੋਜਤ ਖੋਜਤ ਤਤ ਵਿਚਾਰਿਓ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਵਿਦਵਾਨ ਜਨਾਂ ਨੇ ਖੋਜਿਆ ਹੈ, ਵੇਦ ਪੜ੍ਹੇ ਨੇ, ਸ਼ਾਸਤਰ ਪੜ੍ਹੇ ਨੇ, ਸ਼ਾਸਤਰਾਂ ਨੂੰ ਖੋਜਿਆ, ਵੇਦਾਂ ਨੂੰ ਖੋਜਿਆ, ਸਤ ਸੰਗਤ ਦੇ ਵਿੱਚ ਜਾ ਕਰਕੇ ਖੋਜ ਕੀਤੀ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ।
ਤੇ ਵੇਦਾਂ ਨੂੰ ਖੋਜਿਆ, ਸ਼ਾਸਤਰਾਂ ਨੂੰ ਖੋਜਿਆ, ਹੋਰ ਧਾਰਮਿਕ ਗ੍ਰੰਥਾਂ ਨੂੰ ਖੋਜਿਆ, ਸਤ ਸੰਗਤ ਦੇ ਵਿੱਚ ਜਾ ਕਰਕੇ ਤੱਤ ਦੀ ਖੋਜ ਕੀਤੀ, ਜਿਸ ਤੋਂ ਇਹ ਪਤਾ ਲੱਗਾ ਕਿ ਸਭ ਤੋਂ ਜਿਹੜਾ ਜ਼ਿਆਦਾ ਸੁੱਖ ਹੈ ਉਹ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਕਰਨ ਦਾ ਹੈ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਪ੍ਰਾਣ ਭੇਟ ਕਰਨ ਦਾ ਜਿਹੜਾ ਸੁੱਖ ਹੈ ਉਹ ਸਭ ਤੋਂ ਵੱਡਾ ਸੁੱਖ ਹੈ। ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣ ਦਾ ਸਭ ਤੋਂ ਵੱਡਾ ਸੁੱਖ ਹੈ। ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ, ਜਿਹੜਾ ਮਨੁੱਖ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ, ਆਪਣਾ ਬਣਾ ਲੈਂਦਾ ਹੈ, ਉਸ ਨੂੰ ਫਿਰ ਕਿਸੇ ਪ੍ਰਕਾਰ ਦਾ ਹੋਰ ਕੋਈ ਦੁੱਖ ਨਹੀਂ ਲੱਗਦਾ। ਵਿਦਵਾਨ ਜਨਾਂ ਨੇ, ਸਤਿਗੁਰੂ ਜੀ ਬਚਨ ਕਰਦੇ ਨੇ ਕਿ ਵਿਦਵਾਨ ਜਨਾਂ ਨੇ ਇਹ ਤੱਤ ਖੋਜਿਆ ਹੈ। ਉਹਨਾਂ ਨੇ ਬਹੁਤ ਵੇਦ ਪੜ੍ਹੇ ਨੇ, ਬਹੁਤ ਸਿਮਰਤੀਆਂ ਨੂੰ ਖੋਜਿਆ, ਸ਼ਾਸਤਰਾਂ ਨੂੰ ਖੋਜਿਆ, ਸਤ ਸੰਗਤ ਦੇ ਵਿੱਚ ਜਾ ਕਰਕੇ ਵੀ ਖੋਜ ਕੀਤੀ, ਤੇ ਉਹਨਾਂ ਨੂੰ ਸਿਰਫ ਇਹ ਪਤਾ ਲੱਗਾ ਕਿ ਸਭ ਤੋਂ ਜ਼ਿਆਦਾ ਜਿਹੜਾ ਸੁੱਖ ਹੈ ਉਹ ਸਤਿਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਹੈ। ਸਭ ਤੋਂ ਜ਼ਿਆਦਾ ਜਿਹੜਾ ਸੁੱਖ ਹੈ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣ ਦੇ ਵਿੱਚ ਹੈ। ਪਰ ਜਿਹੜੇ ਸਾਕਤ ਮਨੁੱਖ ਨੇ, ਜਿਹੜੇ ਪਰਮਾਤਮਾ ਨੂੰ ਭੁੱਲੇ ਨੇ, ਉਹ ਇਹ ਸਮਝਦੇ ਨੇ ਕਿ ਜੇਕਰ ਅਸੀਂ ਜ਼ਿਆਦੀ ਮਾਇਆ ਇਕੱਤਰਿਤ ਕਰ ਲਵਾਂਗੇ, ਜੇਕਰ ਸਾਡੇ ਕੋਲੇ ਕੋਠੀਆਂ ਕਾਰਾਂ ਆਦਿਕ ਹੋਣਗੀਆਂ ਤਾਂ ਸਾਨੂੰ ਸਭ ਤੋਂ ਜ਼ਿਆਦਾ ਸੁੱਖ ਹੋਵੇਗਾ। ਪਰ ਸਾਧ ਸੰਗਤ ਜੀ, ਐਸਾ ਨਹੀਂ। ਵਿਦਵਾਨ ਜਨ ਦੱਸਦੇ ਨੇ ਕਿ ਜੇਕਰ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਾਂਗੇ, ਫਿਰ ਭਾਵੇਂ ਗਰੀਬ ਤੋਂ ਗਰੀਬ ਮਨੁੱਖ ਹੈ, ਉਸ ਨੂੰ ਵੀ ਜਿਹੜਾ ਹੈ ਉਹ ਬਹੁਤ ਸੁੱਖ ਹੋਵੇਗਾ। ਗਰੀਬ ਤੋਂ ਗਰੀਬ ਮਨੁੱਖ ਵੀ ਜਿਹੜਾ ਹੈ ਉਹ ਸੁੱਖਾਂ ਦੇ ਨਾਲ ਵਸੇਗਾ ਜੇਕਰ ਉਹ ਪਰਮਾਤਮਾ ਨੂੰ ਸਿਫਤ ਸਲਾਹ ਕਰੇਗਾ। ਤੇ ਜਿਹੜਾ ਅਮੀਰ ਵਿਅਕਤੀ ਹੈ, ਜਿਹੜਾ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਦੁਨਿਆਵੀ ਚੀਜ਼ਾਂ ਦੇ ਵਿੱਚ ਆਪਣਾ ਸੁੱਖ ਸਮਝਦਾ ਹੈ, ਤੇ ਉਹ ਸਾਧ ਸੰਗਤ ਜੀ ਹਮੇਸ਼ਾ ਹੀ ਜਿਹੜਾ ਹੈ ਉਹ ਦੁਖੀ ਹੁੰਦਾ ਰਹਿੰਦਾ ਹੈ, ਕਿਉਂਕਿ ਉਸ ਦਾ ਜਿਹੜਾ ਖਹਿੜਾ ਹੈ ਉਹ ਬਿਮਾਰੀਆਂ ਉਸ ਦਾ ਖਹਿੜਾ ਨਹੀਂ ਛੱਡਦੀਆਂ। ਤੇ ਜਿਹੜੇ ਗਰੀਬ ਮਨੁੱਖ ਹਨ, ਜਿਹੜੇ ਪਰਮਾਤਮਾ ਨੂੰ ਧਿਆਨ ਦੇ ਵਿੱਚ ਰੱਖਦੇ ਨੇ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਲੱਗਦਾ।
ਤੇ ਅੰਤ ਨੂੰ ਜਿਹੜਾ ਜਨਮ ਮਰਨ ਦਾ ਦੁੱਖ ਹੈ ਉਹ ਵੀ ਉਹਨਾਂ ਦਾ ਕੱਟਿਆ ਜਾਂਦਾ ਹੈ। ਅੰਤ ਨੂੰ ਉਹ ਜਿਹੜੇ ਹਨ ਉਹ ਮੁਕਤੀ ਨੂੰ ਪ੍ਰਾਪਤ ਹੁੰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਕਿ ਵਿਦਵਾਨਾਂ ਨੇ ਖੋਜ ਕੀਤੀ ਹੈ ਕਿ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸ਼ਰਨ ਲੈਣ ਦਾ, ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਥਾਂ ਲੈਣ ਦਾ ਜਿਹੜਾ ਹੈ ਉਹ ਸਭ ਤੋਂ ਵੱਡਾ ਸੁੱਖ ਹੈ। ਪ੍ਰਮਾਤਮਾ ਨੂੰ ਹਿਰਦੇ ਵਿੱਚ ਵਸਾਉਣ ਦਾ ਜਿਹੜਾ ਹੈ ਉਹ ਸਭ ਤੋਂ ਵੱਡਾ ਸੁੱਖ ਹੈ। ਅਬਨਾਸੀ ਖੇਮ ਚਾਹੇ ਜੇ ਨਾਨਕ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪੰਜਵੇਂ ਸਰੂਪ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ ਕਿ ਜੇਕਰ ਤੂੰ ਹੇ ਮਨੁੱਖ, ਜੇਕਰ ਤੂੰ ਉਸ ਅਬਨਾਸੀ ਨਾਸ ਤੋਂ ਰਹਿਤ, ਜਿਹੜਾ ਨਾ ਜਨਮਿਆ ਹੈ ਨਾ ਜਿਸ ਨੇ ਮਰਨਾ ਹੈ, ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜਿਹੜਾ ਹਮੇਸ਼ਾ ਹੀ ਸੱਚ ਹੈ ਤੇ ਨਾ ਜਿਸ ਨੇ ਜਨਮ ਲਿਆ ਹੈ ਨਾ ਹੀ ਉਸਨੇ ਮਰਨਾ ਹੈ, ਐਸੇ ਅਕਾਲ ਪੁਰਖ ਵਾਹਿਗੁਰੂ ਅਬਨਾਸੀ ਪਰਮਾਤਮਾ ਦੀ ਜਿਹੜੀ ਸ਼ਰਨ ਦੇ ਵਿੱਚ ਅਬਨਾਸੀ ਖੇਮ ਚਾਹੇ ਜੇ ਨਾਨਕ, ਜੇ ਐਸੇ ਅਬਨਾਸੀ ਸਤਿਗੁਰੂ ਦੀ ਤੂੰ ਸ਼ਰਨ ਚਾਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਕਿ ਹੇ ਮਨੁੱਖ, ਜੇਕਰ ਤੂੰ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਚਾਹੁੰਦਾ ਹੈ, ਉਸ ਅਬਨਾਸੀ ਦੀ ਜਿਹੜਾ ਨਾਸ਼ ਤੋਂ ਰਹਿਤ ਹੈ, ਜਿਸ ਨੇ ਮਰਨਾ ਨਹੀਂ ਹੈ, ਨਾ ਜਿਸ ਦਾ ਜਨਮ ਹੋਇਆ ਹੈ ਨਾ ਜਿਸ ਨੇ ਮਰਨਾ ਹੈ, ਜੇਕਰ ਤੂੰ ਐਸੇ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਚਾਹੁੰਦਾ ਹੈ, ਜੇਕਰ ਤੂੰ ਐਸੇ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਚਾਹੁੰਦਾ ਹੈ, ਸਦਾ ਸਿਮਰ ਨਾਰਾਇਣ, ਤੇ ਫਿਰ ਤੂੰ ਉਸ ਨਰਾਇਣ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਨਾ ਕਰ, ਤੇ ਫਿਰ ਹੀ ਜਿਹੜਾ ਹੈ ਉਹ ਤੇਰੇ ਹਿਰਦੇ ਦੇ ਵਿੱਚ ਵਸੇਗਾ, ਫਿਰ ਹੀ ਉਹ ਅਬਿਨਾਸੀ ਪਰਮਾਤਮਾ ਜਿਹੜਾ ਹੈ ਤੇਰੇ ਹਿਰਦੇ ਦੇ ਵਿੱਚ ਵਸੇਗਾ। ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਸਿਮਰੋ ਸਿਮਰ ਸਿਮਰ ਸੁਖ ਪਾਵਹੁ, ਕਲ ਕਲੇਸ਼ ਤਨ ਮਾਹਿ ਮਿਟਾਵਹੁ। ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਾਂਗੇ, ਸਿਮਰੋ ਸਿਮਰ ਸਿਮਰ ਸੁਖ ਪਾਵਹੁ, ਫਿਰ ਸੁੱਖਾਂ ਦੀ ਪ੍ਰਾਪਤੀ ਹੋਵੇਗੀ ਤੇ ਕਿਸੇ ਪ੍ਰਕਾਰ ਦਾ ਕੋਈ ਵੀ ਦੁੱਖ ਨਹੀਂ ਲੱਗੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵਹੁ, ਕਲ ਕਲੇਸ਼ ਤਨ ਮਾਹਿ ਮਿਟਾਵਹੁ। ਤੇ ਕਲਯੁਗ ਵੀ ਜਿਹੜਾ ਹੈ ਉਹ ਫਿਰ ਕੁਛ ਨਹੀਂ ਵਿਗਾੜ ਪਾਵੇਗਾ। ਕਲਯੁਗ ਵੀ ਜਿਹੜਾ ਹੈ ਉਹ ਮਨੁੱਖ ਤੇ ਭਾਰੀ ਨਹੀਂ ਪਵੇਗਾ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪੂਗਾ, ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੂਗਾ, ਜਿਹੜਾ ਉਸ ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰੇਗਾ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਸ ਪਾਵਨ ਪਵਿੱਤਰ ਮੁਖ ਵਾਕ ਦੇ ਵਿੱਚ ਦੱਸਦੇ ਨੇ ਕਿ ਹੇ ਮਨੁੱਖ, ਤੂੰ ਉਸ ਅਬਿਨਾਸੀ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨਾ ਕਰ, ਉਸ ਪਰਮਾਤਮਾ ਨੂੰ ਸਿਮਰ ਤੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕਰਕੇ ਇਸ ਭਵਸਾਗਰ ਸੰਸਾਰ ਤੋਂ ਪਾਰ ਹੋ ਜਾ ਤੇ ਮੁਕਤੀ ਨੂੰ ਪ੍ਰਾਪਤ ਹੋ। ਤੇ ਜਿਹੜੇ ਇਹ ਦੁਨਿਆਵੀ ਕੰਮ ਹਨ, ਇਹਨਾਂ ਨੂੰ ਛੱਡ ਕਰਕੇ ਉਹ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਕਰ। ਸੋ ਸਾਧ ਸੰਗਤ ਜੀ, ਇੱਥੇ ਕਥਾ ਵਿਚਾਰਾਂ ਦੀ ਸਮਾਪਤੀ ਹੈ। ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਹੋਣਗੀਆਂ। ਸੋ ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕਰਕੇ ਕਥਾ ਵਿਚਾਰਾਂ ਦੀ ਸਮਾਪਤੀ ਕਰਨਾ ਕਰੀਏ ਜੀ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।